ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਜੋੜੀ ਦੀ ਜਿਸ ਦੀ ਜੋੜੀ ਨੂੰ ਪੰਜਾਬ 'ਚ ਹਰ ਕੋਈ ਪਸੰਦ ਕਰਦਾ ਸੀ, Vicky Bathinda ਤੇ Ruby ਦੀ। ਇਹ ਦੋਵੇਂ ਪਿਆਰ ਤੇ ਸਮਝਦਾਰੀ ਦੇ ਨਾਲ ਲੰਬੇ ਸਮੇਂ ਤੱਕ ਇੱਕ ਦੂਜੇ ਨਾਲ ਜੁੜੇ ਰਹੇ। ਇਹਨਾਂ ਦੀਆਂ ਦਿਲਕਸ਼ ਵੀਡੀਓਜ਼ ਇੰਟਰਨੈਟ ਤੇ ਅਕਸਰ ਵਾਇਰਲ ਹੁੰਦੀਆਂ ਰਹਿੰਦੀਆਂ ਸਨ। ਲੋਕ ਵੀ ਇਹਨਾਂ ਨੂੰ ਪਿਆਰ ਦਿੰਦੇ ਸਨ ਤੇ ਪੂਰੀ ਸਪੋਰਟ ਕਰਦੇ ਸਨ। ਪਰ ਅਫਸੋਸ ਦੀ ਗੱਲ ਇਹ ਹੈ ਕਿ ਹੁਣ ਇਹ ਖੁਸ਼ੀਆਂ ਭਰਿਆ ਰਿਸ਼ਤਾ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਿਆ। ਹੁਣ ਇਹ ਸੁਣਨ ਵਿੱਚ ਆ ਰਿਹਾ ਹੈ ਕਿ ਵਿੱਕੀ ਤੇ ਰੂਬੀ ਵਿਛੜ ਚੁੱਕੇ ਹਨ। ਜੀ ਹਾਂ, ਉਹ ਦੋਨੇ ਅਲੱਗ ਹੋ ਗਏ ਹਨ ਤੇ ਉਹਨਾਂ ਦਾ ਬ੍ਰੇਕਅਪ ਹੋ ਚੁੱਕਿਆ ਹੈ। ਤੇ ਇਹ ਗੱਲ ਉਸ ਵੇਲੇ ਸਾਫ਼ ਹੋਈ ਜਦੋਂ ਦੋਹਾਂ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਤੇ ਆਪਣੀਆਂ ਸਾਂਝੀਆਂ ਤਸਵੀਰਾਂ ਨੂੰ ਵੀ ਆਪਣੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਹਟਾ ਦਿੱਤਾ। ਹੁਣ ਰੂਬੀ ਦੇ ਨਵੇਂ ਵਲੌਗਸ ਹੇਠਾਂ ਕਮੈਂਟ ਆਉਣ ਲੱਗ ਪਏ ਹਨ, ਵਿੱਕੀ ਕਿੱਥੇ ਹੈ, ਕੀ ਤੁਸੀਂ ਦੋਵੇਂ ਅੱਜ ਕੱਲ੍ਹ ਇਕੱਠੇ ਨਹੀਂ ਹੋ? ਕਈ ਲੋਕ ਤਾਂ ਇਹ ਵੀ ਪੁੱਛ ਰਹੇ ਹਨ ਕਿ ਹੁਣ ਵਿੱਕੀ ਤੁਹਾਡੀਆਂ ਵੀਡੀਓਜ਼ 'ਚ ਕਿਉਂ ਨਹੀਂ ਦਿਸਦਾ। ਇਹ ਸਵਾਲ ਸਾਫ਼ ਦਰਸਾ ਰਹੇ ਹਨ ਕਿ ਦਰਸ਼ਕ ਵੀ ਇਹਨਾਂ ਦੀ ਜੋੜੀ ਨੂੰ ਮਿਸ ਕਰ ਰਹੇ ਹਨ। ਤੇ ਉੱਥੇ ਹੀ Vicky Bathinda ਨੂੰ ਵੀ ਲੋਕਾਂ ਦੇ ਵੱਲੋਂ ਰੂਬੀ ਦੇ ਬਾਰੇ ਕਮੈਂਟ ਕਰਕੇ ਪੁੱਛਿਆ ਜਾ ਰਿਹਾ ਹੈ ਕਿ ਉਹ ਤੇਰੇ ਨਾਲ ਕਿਉਂ ਨਹੀਂ ਦਿਸਦੀ ਤੇ ਤੁਸੀਂ ਦੋਨੇ ਕਿਉਂ ਅਲੱਗ-ਅਲੱਗ ਰਹਿ ਰਹੇ ਹੋ। ਤੇ ਬਾਕੀ ਉਹਨਾਂ ਨੇ ਆਪਣੇ ਬ੍ਰੇਕਅਪ ਬਾਰੇ ਅਜੇ ਤੱਕ ਕੁਝ ਵੀ ਆਪਣੇ ਮੂੰਹੋਂ ਰਿਵੀਲ ਨਹੀਂ ਕੀਤਾ ਤੇ ਜਿਵੇਂ ਹੀ ਆਪਣੇ ਰਿਸ਼ਤੇ ਦੇ ਬਾਰੇ ਕੋਈ ਅਪਡੇਟ ਦੇਣਗੇ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਅਸੀਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੇਕਰ ਕੋਈ ਗਲਤ ਫਹਿਮੀ ਹੋਈ ਵੀ ਹੈ ਤਾਂ ਉਹ ਦੂਰ ਹੋ ਜਾਵੇ ਅਤੇ ਇਹ ਦੋਵੇਂ ਮੁੜ ਇਕੱਠੇ ਹੋ ਜਾਣ, ਕਿਉਂਕਿ ਇਹ ਜੋੜਾ ਸਿਰਫ ਸੋਸ਼ਲ ਮੀਡੀਆ ਦਾ ਹੀ ਨਹੀਂ ਸਗੋਂ ਲੋਕਾਂ ਦੇ ਦਿਲਾਂ ਦਾ ਹਿੱਸਾ ਸੀ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।